ਦੇ ਮੇਰੇ ਸਾਰੇ ਹੀ ਸਤਿਕਾਰਯੋਗ ਨੌਜਵਾਨ ਵੀਰ, ਬਜ਼ੁਰਗ, ਮੇਰੀਆਂ ਭੈਣਾਂ, ਮਾਵਾਂ, ਸਰਪੰਚ ਨਵਤੇਜ ਸਿੰਘ ਜੀ, ਚੇਅਰਮੈਨ ਸਰਦਾਰ ਸੁਖਰਾਜ ਸਿੰਘ ਜੀ ਤੇ ਹੋਰ ਵੀ ਸਾਡੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਆਗੂ ਸਾਹਿਬਾਨ, ਸਰਪੰਚ ਸਾਹਿਬਾਨ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਸਾਰਿਆਂ ਨੂੰ ਹੀ ਪਤਾ ਕਿ ਜਿਹੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ punjab ਦੇ ਵਿੱਚ ਚਲਾਈ ਆ, ਉਹਦੇ ਵਿੱਚ ਲੋਕਾਂ ਨੇ ਆਪ ਅੱਗੇ ਹੋ ਕੇ ਲੋਕ ਲਹਿਰ ਬਣਾਤੀ ਆ। ਨਹੀਂ ਤੇ ਪੁਰਾਣੀਆਂ ਸਰਕਾਰਾਂ 'ਚ ਆਪਾਂ ਵੇਂਹਦੇ ਰਹੇ ਆ, ਭਾਵੇਂ ਸਰਕਾਰ ਅਕਾਲੀ ਦਲ ਦੀ ਤੇ ਭਾਵੇਂ ਕਾਂਗਰਸ ਦੀ, ਇਹ ਨਸ਼ੇ ਨੂੰ ਪ੍ਰਮੋਟ ਕਰਨ ਲਈ, ਘਰ ਘਰ ਵਾੜਨ ਲਈ, ਗਲੀ ਗਲੀ ਭੇਜਣ ਲਈ ਇਹਨਾਂ ਨੇ ਪੁਸ਼ਤ ਪਨਾਹੀ ਕੀਤੀ ਅਕਾਲੀਆਂ ਕਾਂਗਰਸੀਆਂ ਨੇ। ਜਿਹੜਾ ਇਹ ਨਸ਼ਿਆਂ ਦਾ ਛੇਵਾਂ ਦਰਿਆ ਵਗਿਆ punjab ਦੇ ਵਿੱਚ, ਉਹਦੇ ਲਈ ਵੱਡੀ ਜ਼ਿੰਮੇਵਾਰ ਸਰਕਾਰ ਆ ਅਕਾਲੀ ਦਲ। 1997 ਤੋਂ ਪਿੱਛੇ ਚੱਲ ਜਾਈਏ, ਕਦੀ ਕਿਸੇ ਨੇ ਸੁਣਿਆ ਹੀ ਵੀ ਹੈਰੋਇਨ, ਸਮੈਕ, ਕੋਈ ਚਿੱਟੇ ਨਾਂ ਦਾ ਕੋਈ ਨਸ਼ਾ ਹੈਗਾ? 1997 ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਤੋਂ ਬਾਅਦ ਚਿੱਟਾ ਪਹਿਲਾਂ ਸਾਡੇ punjab 'ਚ ਆਇਆ, ਮੁੜ ਕੇ ਵੱਡੇ ਸ਼ਹਿਰਾਂ 'ਚ ਆਇਆ, ਮੁੜ ਕੇ ਹੌਲੀ ਹੌਲੀ ਪਿੰਡਾਂ 'ਚ, ਗਲੀਆਂ 'ਚ, ਮੁਹੱਲਿਆਂ 'ਚ, ਮੁੜ ਕੇ ਤੇ ਇਹਨਾਂ ਨੇ ਅਖੀਰ ਹੀ ਕਰਤੀ। ਉਹਦੇ ਬਾਅਦ ਕਾਂਗਰਸ ਸਰਕਾਰ ਆਈ, ਜਿਹੜਾ ਬੂਟਾ ਅਕਾਲੀ ਦਲ ਵਾਲਿਆਂ ਲਾਇਆ, ਕਾਂਗਰਸ ਦੀ ਸਰਕਾਰ ਦੇ ਵੇਲੇ ਇਹਨਾਂ ਪਾਣੀ ਪਾਇਆ, ਗੋਡੀ ਕੀਤੀ, ਸਿੰਜਿਆ ਤੇ ਉਹਨੂੰ ਬੂਟੇ ਨੂੰ ਹੋਰ ਵੱਡਾ ਕੀਤਾ। ਜੇ ਕੋਈ ਸਮਗਲਰ ਫੜਿਆ ਜਾਣਾ ਨਾ, ਮੈਂ ਸਿੰਜਣ ਦਾ, ਪਾਣੀ ਪਾਉਣ ਦਾ ਇਹ ਗੱਲ ਕਰਨ ਡਿਆ ਵੀ ਜੇ ਕੋਈ ਸਮਗਲਰ ਫੜਿਆ ਜਾਣਾ, ਉਹਦੇ ਪਿੱਛੇ ਪਹਿਲਾਂ ਤੇ ਪਿੰਡੋਂ ਮੋਹਤਬਰਾਂ ਨੇ ਜਾਣਾ ਵੀ ਇਹ ਜੀ ਸਾਡੀਆਂ ਵੋਟਾਂ ਨੇ, ਐਮਐਲਏ ਸਾਹਿਬ ਇਹਦਾ ਫੋਨ ਕਰੋ ਐਸਐਚਓ ਨੂੰ। ਪਹਿਲਾਂ ਮੋਹਤਬਰ ਨੇ ਜਾਣਾ, ਉਹਦੇ ਬਾਅਦ ਜੇ ਗੱਲ ਨਾ ਬਣਨੀ ਫਿਰ ਐਮਐਲਏ ਮੰਤਰੀ ਨੇ ਵੀ ਪਿੱਛੇ ਫੋਨ ਕਰਨਾ। ਜੇ ਐਸਐਚਓ ਤੋਂ ਗਾਂਹ ਗੱਲ ਐਸਐਸਪੀ ਤੱਕ ਪਹੁੰਚ ਜਾਣੀ, ਫਿਰ ਐਸਐਸਪੀ ਤੱਕ, ਕਈ ਨਾ ਡੀਜੀਪੀ ਤੱਕ ਜ਼ੋਰ ਲੱਗਣਾ, ਕਈ ਨਾ ਮੁੱਖ ਮੰਤਰੀ ਦਫ਼ਤਰ ਤੱਕ ਵੀ, ਤੇ ਸਮਗਲਰ ਨੂੰ ਛਡਾਇਆ ਜਾਣਾ। ਆਪਣੀ ਸਰਕਾਰ ਬਣੀ ਨੂੰ 3.25 ਸਾਲ ਹੋ ਗਏ ਲਗਭਗ, ਤੇ ਸਰਕਾਰ ਬਣਨ ਤੋਂ ਪਹਿਲਾਂ ਵੀ ਆਪਾਂ ਹਰ ਸਟੇਜ ਤੋਂ ਤੁਹਾਡਾ ਭਰਾ ਇਹ ਗੱਲ ਕਹਿੰਦਾ ਰਿਹਾ ਵੀ ਜਿਹਨੇ ਹੈਰੋਇਨ ਸਮੈਕ ਵੇਚਣੀ ਉਹ ਸਾਨੂੰ ਵੋਟ ਨਾ ਪਾਵੇ, ਵੀ ਕੱਲ ਨੂੰ ਉਹ ਫੜਿਆ ਜਾਵੇ ਤੇ ਮੁੜ ਕੇ ਉਹ ਬੰਦੇ ਲੈ ਕੇ ਆਵੇ ਪਿੰਡ ਦੇ ਵੀ ਮੈਂ ਵੀ ਤੁਹਾਨੂੰ ਵੋਟਾਂ ਪਾਈਆਂ ਤੇ ਆਹ ਸਾਡਾ ਬੰਦਾ ਛਡਾਓ। ਮੈਂ ਇਸੇ ਕਰਕੇ ਕਹਿਤਾ ਵੀ ਭਾਊ ਜੀ, ਜਿਹਨੇ ਹੈਰੋਇਨ ਸਮੈਕ ਵੇਚਣੀ ਮੈਨੂੰ ਵੋਟ ਨਾ ਪਾਇਓ, ਅਸੀਂ ਕਿਸੇ ਦੀ ਮਦਦ ਨਹੀਂ ਜੇ ਕਰਨੀ ਜਿੱਤ ਕੇ। ਤੇ ਭਰਾਵੋ, ਜਿਹੜੇ ਲੋਕ ਅਕਾਲੀ ਦਲ ਕਾਂਗਰਸ ਦੇ ਲੀਡਰ ਇਹਨਾਂ ਲੋਕਾਂ ਨੂੰ, ਸਮਗਲਰਾਂ ਨੂੰ ਛਡਾਉਂਦੇ ਆ, ਇਹ ਉਹਨਾਂ ਲਈ ਵੀ ਨਸੀਹਤ ਆ। ਸਮਗਲਰਾਂ ਨੇ, ਨਸ਼ਾ ਵੇਚਣ ਵਾਲਿਆਂ ਸਾਨੂੰ ਵੋਟ ਨਹੀਂ ਪਾਈ।
ਉਹਨਾਂ ਲੋਕਾਂ ਨੂੰ ਜਦੋਂ ਆਪਾਂ ਪਹਿਲਾਂ ਹੀ ਕਹਿਤਾ ਵੀ ਸਾਨੂੰ ਵੋਟ ਨਾ ਪਾਇਓ, ਅਸੀਂ ਨਹੀਂ ਜੇ ਮਦਦ ਕਰਨੀ, ਤਾਂ ਉਹਨਾਂ ਕਿੱਥੋਂ ਪਾਉਣੀ? ਪਰ ਫਿਰ ਵੀ ਅਕਾਲ ਪੁਰਖ ਵਾਹਿਗੁਰੂ ਨੇ, ਬਾਬੇ ਨਾਨਕ ਨੇ ਆਪਣੀ ਮਦਦ ਕੀਤੀ ਤੇ ਆਪਾਂ ਵੱਡੀ ਲੀਡ ਨਾਲ ਜਿੱਤੇ। ਅੱਜ ਤੱਕ ਕਦੀ ਕਿਸੇ ਲੀਡਰ ਨੇ ਇਲੈਕਸ਼ਨ ਦੇ ਵੇਲੇ ਇੰਨੀ ਗੱਲ ਨਹੀਂ ਕਹੀ ਵੀ ਜਿਹਨੇ ਹੈਰੋਇਨ ਸਮੈਕ ਵੇਚਣੀ ਮੈਨੂੰ ਵੋਟ ਨਾ ਪਾਵੇ। ਉਹ ਅਕਾਲੀਆਂ ਕਾਂਗਰਸੀਆਂ ਨੂੰ ਇਹ ਹੁੰਦਾ ਵੀ ਖਰੇ ਇਹਨਾਂ ਦੀਆਂ 10-20 ਵੋਟਾਂ ਨਾਲ ਜਿੱਤ ਜਾਣਾ। ਇਹ ਗੱਲ ਇਹ ਵੀ ਕਹਿਣ ਦੀ ਹਿੰਮਤ ਤੇ ਰੱਖਣ ਨਾ, ਇਹਨਾਂ ਇਹ ਗੱਲ ਕਹੀ ਪਹਿਲਾਂ ਤੇ ਨਾ ਇਹਨਾਂ ਗਾਂਹ ਕਹਿਣੀ। ਤੇ ਸਾਧ ਸੰਗਤ, ਤੁਹਾਂ ਵੇਖਿਆ 3.25 ਸਾਲ ਹੋ ਗਏ ਆ, ਨਾ ਆਪਣੇ ਕਿਸੇ ਮੋਹਤਬਰ ਨੇ, ਨਾ ਕਿਸੇ ਆਪਣੇ ਚੇਅਰਮੈਨ ਨੇ, ਨਾ ਕਿਸੇ ਸਰਪੰਚ ਨੇ, ਨਾ ਆਪਣੇ ਕਿਸੇ ਐਮਐਲਏ ਮੰਤਰੀ ਨੇ ਕਿਸੇ ਸਮਗਲਰ ਦੇ ਪਿੱਛੇ ਥਾਣੇ 'ਚ, ਐਸਐਸਪੀ ਦਫ਼ਤਰ, ਡੀਐਸਪੀ ਦਫ਼ਤਰ, ਕਿਸੇ ਵੀ ਅਫਸਰ ਨੂੰ ਫੋਨ ਨਹੀਂ ਕੀਤਾ। ਹਾਂ, ਕੀਤਾ ਉਹ ਫੋਨ ਇਹ ਭਾਵੇਂ ਕੀਤਾ ਹੋਵੇ ਵੀ ਆ ਸਾਡੇ ਪਿੰਡ ਦਾ ਸਮਗਲਰ ਨਸ਼ਾ ਵੇਚਦਾ, ਇਹਨੂੰ ਫੜ ਕੇ ਖੜੋ, ਇਹ ਤੇ ਪਰਚਾ ਦਰਜ ਕਰੋ। ਆਪਣੀ ਪਾਰਟੀ ਦੇ ਜਿੰਨੇ ਵੀ ਆਗੂ ਨੇ, ਵੋਟਰ ਨੇ, ਸਪੋਰਟਰ ਨੇ, ਸਾਡੇ ਸਰਪੰਚ ਨੇ, ਚੇਅਰਮੈਨ ਨੇ, ਆਪਾਂ ਸਾਰੇ ਹੀ ਚਾਹੁੰਦੇ ਆ ਵੀ ਇਹ ਜ਼ਹਿਰ ਬੰਦ ਹੋਵੇ। ਭਰਾਵੋ, ਜੇ ਇਹ ਜ਼ਹਿਰ ਬੰਦ ਹੋ ਜੂ, ਹੈਰੋਇਨ ਸਮੈਕ ਚਿੱਟਾ ਬੰਦ ਹੋ ਜੂ, ਇਹ ਨਸ਼ੇ ਬੰਦ ਹੋ ਜਾਣਗੇ, ਸਾਡੀ ਪੀੜ੍ਹੀ, ਨੌਜਵਾਨ ਪੀੜ੍ਹੀ ਉਹ ਤਗੜੀ ਹੋ ਜੂ। ਸਾਡੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੀ ਇਹ ਆ ਕਿ ਸਾਡੇ ਪੰਜਾਬ ਦੀ ਨੌਜਵਾਨੀ ਗਰਾਊਂਡਾਂ 'ਚ ਖੇਡੇ। ਉਹਦੇ ਤਹਿਤ ਹਰ ਪਿੰਡ ਦੇ ਵਿੱਚ ਗਰਾਊਂਡ ਬਣਾਉਣ ਜਾ ਰਹੇ ਹਾਂ। ਕੁਝ ਪਿੰਡਾਂ 'ਚ ਬਣ ਗਈਆਂ, ਕੁਝ ਜਿਹੜੇ ਪਿੰਡ ਰਹਿੰਦੇ ਉਹਨਾਂ 'ਚ ਵੀ ਆਪਾਂ ਆਉਣ ਵਾਲੇ ਸਮੇਂ 'ਚ ਗਰਾਊਂਡਾਂ ਬਣਾ ਦੇਣੀਆਂ, ਤਾਂ ਜੋ ਜਿਹੜੇ ਸਾਡੇ ਕੁੜੀਆਂ ਤੇ ਮੁੰਡੇ ਆ ਸਵੇਰੇ ਸ਼ਾਮ ਦੇ ਟਾਈਮ ਗਰਾਊਂਡਾਂ 'ਚ ਜਾ ਕੇ ਪ੍ਰੈਕਟਿਸ ਕਰਨ, ਕੋਈ ਨਾ ਕੋਈ ਗੇਮ ਰੱਖਣ, ਬੱਚੇ ਐਥਲੀਟ ਬਣਨ, ਬੱਚੇ ਹੈਮਰ ਥਰੋ, ਡਿਸਕਸ ਥਰੋ ਸੁੱਟਣ, ਬੱਚੇ ਕ੍ਰਿਕਟ, ਕਬੱਡੀ, ਹਾਕੀ ਖੇਡਣ। ਆ ਤੁਸੀਂ ਵੇਖਿਆ ਹੋਣਾ, ਜਦੋਂ ਆਪਣੀ ਸਰਕਾਰ ਬਣੀ ਉਹਦੇ ਤੋਂ ਪਹਿਲਾਂ ਖਿਡਾਰੀ ਬਾਹਰੋਂ ਖੇਡ ਕੇ ਆਏ, ਇੰਟਰਨੈਸ਼ਨਲ ਗੋਲਡ ਮੈਡਲ ਲੈ ਕੇ ਆਏ, ਫਸਟ ਸੈਕੰਡ ਡਿਵੀਜ਼ਨਾਂ ਆਈਆਂ ਉਹਨਾਂ ਦੀਆਂ, ਇੰਟਰਨੈਸ਼ਨਲ ਪਲੇਅਰ ਬਣੇ, ਤੇ ਕਾਂਗਰਸ ਸਰਕਾਰ ਨੇ ਉਹਨਾਂ ਨੂੰ ਬਣਦੇ ਇਨਾਮ ਨਹੀਂ ਦਿੱਤੇ। ਜਿਹੜੇ ਇਨਾਮ ਉਹਨਾਂ ਨੇ ਅਨਾਉਂਸ ਕੀਤੇ ਸੀ ਉਹ ਵੀ ਨਹੀਂ ਦਿੱਤੇ। ਜਦੋਂ ਆਪਣੀ ਸਰਕਾਰ ਬਣੀ, ਤੁਹਾਡੀ ਸਰਕਾਰ, ਸਰਕਾਰ ਬਣਦੇ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਉਹਨਾਂ ਪਲੇਅਰਾਂ ਨੂੰ ਸੱਦ ਕੇ ਜਿਹੜੇ ਕਾਂਗਰਸ ਵੇਲੇ ਜਿੱਤ ਕੇ ਆਏ ਉਹਨਾਂ ਨੂੰ ਕਰੋੜਾਂ ਰੁਪਈਆਂ ਦੇ ਇਨਾਮ ਦਿੱਤੇ। ਉਹਦੇ ਬਾਅਦ ਲੱਖਾਂ ਰੁਪਈਆ ਪਲੇਅਰਾਂ ਨੂੰ ਪ੍ਰੈਕਟਿਸ ਕਰਨ ਲਈ ਦਿੱਤਾ। ਉਹਨਾਂ ਪਲੇਅਰਾਂ ਨੂੰ ਕਿਸੇ ਨੂੰ ਡੀਐਸਪੀ, ਕਿਸੇ ਨੂੰ ਐਸਡੀਐਮ ਭਰਤੀ ਕੀਤਾ। ਆ ਜਦੋਂ ਦੀ ਆਪਣੀ ਸਰਕਾਰ ਬਣੀ ਉਦੋਂ ਤੋਂ ਲੈ ਕੇ ਹੁਣ ਤੱਕ 55,000 ਤੋਂ ਵੱਧ ਨੌਕਰੀਆਂ ਦਿੱਤੀਆਂ ਬੱਚਿਆਂ ਨੂੰ। ਉਹਨਾਂ ਬੱਚਿਆਂ ਨੂੰ ਦਿੱਤੀਆਂ ਜਿਹੜੇ ਬੱਚੇ ਪੜ੍ਹਾਈ ਕਰਕੇ, ਚੰਗੀਆਂ ਡਿਗਰੀਆਂ ਕਰਕੇ, ਨੰਬਰ ਵਧੀਆ ਲੈ ਕੇ ਮੁੜ ਕੇ ਟੈਸਟ ਹੋਇਆ, ਬੱਚਿਆਂ ਨੇ ਟੈਸਟ ਚੋਂ ਵੀ ਚੰਗੇ ਨੰਬਰ ਲਏ, ਮੈਰਿਟ 'ਚ ਆਏ ਬੱਚੇ, ਉਹਨਾਂ ਬੱਚਿਆਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ।
ਪੁਰਾਣੀਆਂ ਸਰਕਾਰਾਂ 'ਚ ਨੌਕਰੀ ਕਿਹਨੂੰ ਮਿਲਦੀ ਸੀ? ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਸੀ, ਸਰਕਾਰੀ ਵਾਲੇ ਨੂੰ ਨਹੀਂ ਮਿਲਦੀ। ਤਾਂ ਹੀ ਉਹਦੇ ਸਰਕਾਰੀ ਸਕੂਲਾਂ 'ਚ ਪੁਰਾਣੀਆਂ ਸਰਕਾਰਾਂ 'ਚ ਟੀਚਰ ਨਹੀਂ ਪੂਰੇ ਕੀਤੇ। ਇੱਥੇ ਮਾਸਟਰ ਸੰਤੋਖ ਸਿੰਘ ਹੋਣੇ ਮੇਰੇ ਲਾਗੇ, ਉਹ ਪਿੱਛੇ ਬੈਠੇ। ਆਜੋ ਮਾਸਟਰ ਜੀ, ਆਜੋ ਲਾਗੇ। ਇਹ ਤੁਹਾਡੇ ਪਿੰਡ ਦੇ ਮੇਨ ਨੇ, ਜਿਨ੍ਹਾਂ ਨੇ ਲਾਗੇ ਬੰਨੇ ਬੱਚਿਆਂ ਨੂੰ ਸਕੂਲੇ ਪੜ੍ਹਾ ਕੇ, ਘਰੇ ਪੜ੍ਹਾ ਕੇ ਬੱਚਿਆਂ ਨੂੰ ਵੱਡੇ ਵੱਡੇ ਅਹੁਦਿਆਂ ਤੱਕ ਬਾਹਰ ਕੈਨੇਡਾ, ਅਮਰੀਕਾ ਤੱਕ ਪਹੁੰਚਾਇਆ। ਇਹ ਆਪ ਹੀ ਤੁਹਾਨੂੰ ਦੱਸ ਦੇਣਗੇ ਵੀ ਪੁਰਾਣੀਆਂ ਸਰਕਾਰਾਂ 'ਚ ਸਕੂਲਾਂ 'ਚ ਟੀਚਰ ਕਿੰਨੇ ਹੁੰਦੇ ਸੀ, 22 ਤੋਂ ਪਹਿਲਾਂ ਸਕੂਲਾਂ 'ਚ ਪ੍ਰੋਜੈਕਟਰ, LED panel ਤੇ ਕੰਪਿਊਟਰ ਕਿੰਨੇ ਹੁੰਦੇ ਸੀ, ਤੇ 22 ਤੋਂ ਪਹਿਲਾਂ ਕਿੰਨੀਆਂ ਲਾਇਬ੍ਰੇਰੀਆਂ ਬਣੀਆਂ ਸੀ, ਕਿੰਨੀਆਂ ਲੈਬਾਂ ਬਣੀਆਂ ਸੀ ਸਕੂਲਾਂ 'ਚ। ਕੋਈ ਸਿਸਟਮ ਨਹੀਂ ਹੁੰਦਾ। ਇਹ ਤੁਹਾਨੂੰ ਆਪ ਦੱਸਣਗੇ। ਇਹਨਾਂ ਨੂੰ ਮੈਂ ਤਾਂ ਆਵਾਜ਼ ਮਾਰੀ ਆ ਕਿਉਂਕਿ ਜਿਹੜਾ ਬੰਦਾ ਹੋਰ ਫੀਲਡ, ਸਿਆਸਤਦਾਨ ਨੂੰ ਇਹ ਸਮਝ ਲੈਂਦੇ ਵੀ ਆਪਦੀ ਪਾਰਟੀ ਦੀ ਤਾਰੀਫ ਕਰਦੇ ਆ, ਜਿਹੜਾ ਬੰਦਾ ਦੂਜੀ ਫੀਲਡ ਦਾ ਹੋਵੇ ਉਹਨੂੰ ਜ਼ਿਆਦਾ ਪਤਾ ਹੁੰਦਾ। ਤੇ ਮੇਰਾ ਸੁਭਾਅ, ਮੈਂ ਗੱਲ ਸੱਚੀ ਕਰ ਦਿੰਦਾ। ਉਹ ਇਹ ਮੇਰੇ ਵਿਚੋਲੇ ਨੇ, ਪਰ 22 ਚ ਇਹਨਾਂ ਆਦੇਸ਼ ਪ੍ਰਤਾਪ ਦੀ ਮਦਦ ਕੀਤੀ ਸੀ ਅਕਾਲੀਆਂ ਦੀ। ਹੈਗੇ ਮੇਰੇ ਵਿਚੋਲੇ ਆ, ਘਰ ਇਹਨਾਂ ਹੀ ਵਸਾਇਆ ਮੇਰਾ। ਹਾਂਜੀ, ਤੇ ਵੋਟਾਂ ਇਹਨਾਂ 22 ਚ ਪਾਈਆਂ ਆਦੇਸ਼ ਪ੍ਰਤਾਪ ਕੈਰੋਂ ਨੂੰ। ਤੇ ਜਦੋਂ ਵੇਖਿਆ ਨਾ ਸਰਕਾਰ ਦਾ ਸਿਸਟਮ ਚੰਗਾ, ਕੰਮ ਚੰਗੇ, ਤੇ ਮੁੜ ਕੇ ਮੈਨੂੰ ਆਪ ਆਂਹਦੇ ਆਂਹਦੇ ਮੈਂ ਗਲਤੀ ਕੀਤੀ, ਵੋਟਾਂ ਤੁਹਾਨੂੰ ਪਾਉਣੀਆਂ ਚਾਹੀਦੀਆਂ ਸੀ। ਵੀ ਜੇ ਸਿਸਟਮ ਚੰਗਾ ਸੀ ਤਾਂ ਹੀ ਇਹਨਾਂ ਨੇ ਇਹ ਗੱਲ ਕੀਤੀ। ਤੇ ਫਿਰ ਆਪਣੇ ਨਾਲ ਵੀ ਖਲੋਤੇ ਆਏ ਆਪਣੇ ਨਾਲ। ਵਧੀਆ ਟੀਚਰ ਨੇ, ਇਹਨਾਂ ਦੇ ਪੜ੍ਹਾਏ ਬੱਚੇ ਕਈ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚੇ ਆ, ਕੈਨੇਡਾ, ਅਮਰੀਕਾ ਬੈਠੇ ਆ। ਇਹ ਤੁਹਾਨੂੰ ਆਪ ਹੀ ਦੱਸ ਦੇਣਗੇ ਵੀ 22 ਤੋਂ ਪਹਿਲਾਂ ਪੜ੍ਹਾਈ 'ਚ ਕਿੰਨਾ ਫਰਕ ਸੀ, ਸਕੂਲਾਂ 'ਚ ਕਿੰਨਾ ਫਰਕ ਸੀ ਤੇ 22 ਤੋਂ ਬਾਅਦ ਕਿੰਨਾ ਫਰਕ ਆ।
ਬਹੁਤ ਹੀ ਸਤਿਕਾਰਯੋਗ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜੋ ਵੀ ਇੱਥੋਂ ਸਟੇਜ ਤੋਂ ਅਨਾਉਂਸਮੈਂਟ ਇਹ ਕਰ ਰਹੇ ਆ, ਇਹ ਬਿਲਕੁਲ ਕਰੈਕਟ ਆ, 100% ਮੈਂ ਇਹਦੇ ਨਾਲ ਸਹਿਮਤ ਆ। ਨਹੀਂ ਸੀ ਚੱਲਦਾ, ਨਾ ਇੰਨੀਆਂ ਵਧੀਆ ਲੈਬਾਂ ਸੀਗੀਆਂ, ਨਹੀਂ ਸੀ ਚੱਲਦਾ, ਨਾ ਇੰਨੀਆਂ ਵਧੀਆ ਲੈਬਾਂ ਸੀਗੀਆਂ। ਤੇ ਜੇ ਅੱਜ ਦੇਖੀਏ ਤਾਂ ਸਾਡੇ ਕਿਰਤੋਵਾਲ ਸਕੂਲ ਨੂੰ ਜਦੋਂ ਮੈਂ 2017 ਚ ਛੱਡ ਕੇ ਗਿਆ ਤੇ ਲਗਭਗ ਉੱਥੇ ਸਾਰੇ 13 ਕੁ ਟੀਚਰ ਸੀਗੇ, ਅੱਜ ਉੱਥੇ 35 ਟੀਚਰ ਨੇ। ਔਰ ਸਾਇੰਸ ਲੈਬਾਂ ਜਿਹੜੀਆਂ ਸਾਡੇ ਕੋਲ ਬਿਲਕੁਲ ਅਪਡੇਟ ਸਾਇੰਸ ਲੈਬਾਂ ਉੱਥੇ ਬਹੁਤ ਵਧੀਆ। ਔਰ ਇਹ ਜਿਹੜੀ ਸੋਚ ਸੀ ਇਸ ਸਰਕਾਰ ਦੀ ਕਿ ਪੰਜਾਬ ਦੇ ਬੱਚੇ ਜਿਹੜੇ ਆ ਉਹ ਨੌਕਰੀਆਂ ਦੇ ਵਿੱਚ ਬਹੁਤ ਪਿੱਛੇ ਰਹਿ ਰਹੇ ਆ, ਕਾਰਨ ਕੀ ਆ? ਜਦੋਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਜੀ ਨੇ ਇਹ ਨਿਗਾਹ ਮਾਰੀ, ਨਾਲ ਇਹਨਾਂ ਦੀ ਸਮੁੱਚੀ ਲੀਡਰਸ਼ਿਪ ਨੇ ਇਹਦਾ ਐਨਾਲਿਸਿਸ ਕੀਤਾ ਕਿ ਕਾਰਨ ਕੀ ਆ, ਪੰਜਾਬ ਦੇ ਬੱਚੇ ਜਿਹੜੇ ਆ ਉਹ ਕਿਉਂ ਨਹੀਂ ਸਿਲੈਕਟ ਹੋ ਰਹੇ, ਜਦ ਕਿ ਯੂਪੀ, ਬਿਹਾਰ, ਆਂਧਰਾ ਪ੍ਰਦੇਸ਼ ਦੇ ਜਿਹੜੇ ਬੱਚੇ ਆ ਉਹ ਸਾਰੇ ਆਣ ਕੇ ਇੱਧਰ ਪੰਜਾਬ ਦੇ ਵਿੱਚ ਜੌਬਾਂ ਕਰ ਰਹੇ ਆ। ਤੁਸੀਂ ਦੇਖਿਆ ਹੋਣਾ ਕਿ ਸਾਰੇ ਜਿੱਥੇ ਵੀ ਜਾਓ ਲਗਭਗ ਉੱਧਰ ਦੇ ਲੋਕ ਹੀ ਜਿਹੜੀਆਂ ਇੱਧਰ ਪੋਸਟਾਂ ਲੈ ਕੇ ਉਹ ਬੈਠੇ ਆ।
ਤਾਂ ਐਨਾਲਿਸਿਸ ਜਦੋਂ ਕੀਤਾ ਤਾਂ ਦੇਖਿਆ ਕਿ ਐਜੂਕੇਸ਼ਨ ਦੇ ਵਿੱਚ ਕਮੀ ਕਿੱਥੇ ਆ। ਸਾਡੀਆਂ ਜਿਹੜੀਆਂ ਲੈਬਾਂ ਸੀਗੀਆਂ, ਉਹ ਲੈਬਾਂ ਜਿਹੜੀਆਂ ਸੀ ਫੁੱਲੀ ਫਰਨਿਸ਼ਡ ਨਹੀਂ ਸੀ, ਪੂਰਾ ਅਪਡੇਟ ਲੈਬਾਂ ਨੂੰ ਨਹੀਂ ਸੀ ਕੀਤਾ ਗਿਆ, ਸਮਾਨ ਨਹੀਂ ਸੀ। ਅੱਜ ਕੱਲ੍ਹ ਜੇਕਰ ਦੇਖਿਆ ਜਾਈਏ ਤਾਂ ਤੁਹਾਡੇ ਲਾਗੇ ਕਿਰਤਵਾਲ ਸੀਨੀਅਰ ਸੈਕੰਡਰੀ ਸਕੂਲ, ਜਿਹੜਾ ਇੱਕ ਨਾਮਵਰ ਸਕੂਲ ਆ ਏਰੀਏ ਦੇ ਵਿੱਚ, ਸਾਰੇ ਗਰੁੱਪ ਇੱਥੇ ਚੱਲਦੇ, ਪੂਰਾ ਸਟਾਫ ਔਰ ਸਾਇੰਸ ਲੈਬਾਂ ਐਡੀਆਂ ਵੱਡੀਆਂ ਵੱਡੀਆਂ ਕਿ ਉਹਦੇ ਉੱਤੇ ਮੰਤਰੀ ਸਾਹਿਬ ਨੇ ਭਰਪੂਰ ਗੱਫੇ ਦਿੱਤੇ। ਇੱਥੋਂ ਤੱਕ ਵੀ ਕਿਹਾ ਕਿ ਜੇਕਰ ਅਜੇ ਵੀ ਕਿਤੇ ਕਮੀ ਰਹਿੰਦੀ ਆ ਤੇ ਸਾਨੂੰ ਦੱਸਿਓ ਜੀ। ਪੂਰੀ ਤਰ੍ਹਾਂ ਲੈਸ ਆਧੁਨਿਕ ਸਹੂਲਤਾਂ ਦੇ ਨਾਲ ਲੈਸ ਲੈਬਾਂ, ਜਿਨ੍ਹਾਂ ਦੇ ਨਾਲ ਹੁਣ ਉਹ ਸਮਾਂ ਦੂਰ ਨਹੀਂ ਰਹੂਗਾ, ਬੱਚੇ ਅਜਿਹੀਆਂ ਲੈਬਾਂ ਦੇ ਵਿੱਚ ਸਿੱਖਿਆ ਪ੍ਰਾਪਤ ਕਰਕੇ ਬਾਹਰਲੀਆਂ ਸਟੇਟਾਂ ਦੇ ਬੱਚਿਆਂ ਦਾ ਪੂਰਾ ਮੁਕਾਬਲਾ ਕਰਨਗੇ ਔਰ ਪੰਜਾਬ ਦੇ ਵਿੱਚ ਪੂਰੀ ਐਜੂਕੇਸ਼ਨ ਜਿਹੜੀ ਉਹ ਧਾਰਨ ਕਰ ਲੈਣਗੇ, ਪ੍ਰਾਪਤ ਕਰ ਲੈਣਗੇ।
ਇਹ ਇਹਨਾਂ ਨੂੰ ਇਹ ਵੀ ਦੱਸ ਦਿਓ, LED panel ਕਿੰਨੇ ਆ, ਕੰਪਿਊਟਰ ਕਿੰਨੇ ਆ?
LED panel ਜਿਹੜੇ ਸੀ ਸਕੂਲਾਂ ਦੇ ਵਿੱਚ, ਜਿਹੜੀ ਹੈ ਅੱਜ ਕੱਲ੍ਹ ਦੀ ਐਜੂਕੇਸ਼ਨ ਆ, ਸਮਾਂ ਬਦਲ ਗਿਆ। ਸਮਾਂ ਬਦਲਣ ਦੇ ਨਾਲ ਇਹ ਜਿਹੜੇ LED panel ਆ ਜਾਂ ਪ੍ਰੋਜੈਕਟਰ ਜਿਹੜੇ ਆ, ਇਹ ਬਹੁਤ ਜ਼ਰੂਰੀ ਸੀ। ਇਹਦੇ ਨਾਲ ਹੀ ਬੱਚਿਆਂ ਨੂੰ ਪੜ੍ਹਾਇਆ ਜਾ ਸਕਦਾ। ਜਿਹੜੀਆਂ ਇਹ ਚੀਜ਼ਾਂ ਨਹੀਂ ਸੀ ਮਿਲਦੀਆਂ, ਅੱਜ ਹਰ ਇੱਕ ਲੈਬ ਜਿਹੜੀ ਆ, ਕਮਰੇ ਦੇ ਵਿੱਚ ਜਾ ਕੇ ਦੇਖੋ, LED panel ਲੱਗੇ ਹੋਏ ਆ, ਪ੍ਰੋਜੈਕਟਰ ਲੱਗੇ ਹੋਏ ਆ। ਟੀਚਰ ਜਿਹੜੇ ਆ ਉਹ ਵਧੀਆ ਵਧੀਆ ਟੀਚਰਸ ਦੇ ਬੈਠਣ ਵਾਸਤੇ ਸਮਾਨ ਆ, ਬੱਚਿਆਂ ਦੇ ਬੈਠਣ ਵਾਸਤੇ। ਤੁਸੀਂ ਸਕੂਲਾਂ ਦੇ ਵਿੱਚ ਦੇਖੋ, ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਫਰਨੀਚਰ ਨਹੀਂ ਮਿਲਦਾ ਜਿਹੜਾ ਅੱਜ ਕੱਲ੍ਹ ਸਰਕਾਰੀ ਸਕੂਲਾਂ ਦੇ ਵਿੱਚ ਫਰਨੀਚਰ ਮੰਤਰੀ ਸਾਹਿਬ ਨੇ ਦਿੱਤਾ ਤੇ ਵਧੀਆ ਪੂਰੇ ਪੂਰੇ ਟੀਚਰ ਸਕੂਲਾਂ ਨੂੰ ਦੇ ਦਿੱਤੇ ਗਏ।
ਇੱਧਰਲੇ ਬੰਨੇ ਆ ਜਾਓ, ਇੱਕ ਫੋਟੋ ਕਰਾ ਲਈਏ ਬਰਾਬਰ ਜਾ ਕੇ।
ਔਰ ਪੜ੍ਹਾਈ ਜਿਹੜੀ ਆ, ਹੁਣ ਸਰਕਾਰੀ ਸਕੂਲਾਂ ਦੇ ਬੱਚੇ ਜਿਹੜੇ ਆ ਉਹ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨਾਲੋਂ ਅੱਗੇ ਨਿਕਲ ਰਹੇ ਆ ਔਰ ਬਹੁਤ ਵਧੀਆ ਐਜੂਕੇਸ਼ਨ ਦੀ ਸਾਰੀ ਦੇਣ
ਫੋਟੋ ਕਰਨੀ ਨੇ
ਆਵੇ ਆ ਗਿਆ ਮੁੰਡਾ, ਉਹਨੇ ਖਿੱਚ ਦੇਣੀ।
ਜਿਹੜੀ ਆ ਇਹ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਦੀ ਸੋਚ ਸੀ, ਉਹਨਾਂ ਦੇ ਸਦਕਾ ਸਦਕਾ ਜਿਹੜੀ ਸਕੂਲਾਂ ਦੀ ਨੁਹਾਰ ਜਿਹੜੀ
ਆਵੇ, ਇਹਨੇ ਕਰ ਦੇਣੀ ਕਰ।
ਫੋਨ 'ਚ ਵੀ ਕਰਾ ਲਈਏ ਮਾੜੀ ਜੀ।
ਆ ਉਹ ਬਦਲ ਦਿੱਤੀ ਗਈ ਆ। ਔਰ ਅੱਜ ਲੋਕਾਂ ਨੂੰ ਜਿਹੜਾ ਹੈਗਾ ਪ੍ਰਾਈਵੇਟ ਸਕੂਲਾਂ ਦੇ ਵਿੱਚ ਆਪਣੇ ਬੱਚੇ ਪੜ੍ਹਾਉਣ ਦੀ ਲੋੜ ਨਹੀਂ ਆ, ਜਿੱਥੇ ਆਪਾਂ ਲੱਖਾਂ ਰੁਪਏ ਲਾ ਕੇ, ਮੈਂ ਉਦੋਂ ਵੀ ਉੱਥੇ ਵੀ ਬੋਲਿਆ ਸੀ, ਮੈਂ ਕਿਹਾ ਕੋਈ ਲਿਆਓ ਬੱਚਾ ਪ੍ਰਾਈਵੇਟ ਸਕੂਲ ਦਾ, ਸਾਡੇ ਸਕੂਲ ਦੇ ਨਾਲ ਮੁਕਾਬਲਾ ਕਰਾ ਕੇ ਦੇਖ ਲਓ, ਤੁਸੀਂ ਸਰਕਾਰੀ ਸਕੂਲ ਦੇ ਬੱਚਿਆਂ ਦੇ ਨਾਲ ਮੁਕਾਬਲਾ ਕਰਾ ਕੇ ਦੇਖ ਲਓ, ਉਹਨਾਂ ਦੀ ਹੈਂਡ ਰਾਈਟਿੰਗ ਦੇਖ ਲਓ, ਪਹਾੜੇ ਘੁਮਾ ਕੇ ਦੇਖ ਲਓ। ਵਧੀਆ ਸਟਾਫ ਜਿਹੜਾ ਬਿਲਕੁਲ ਸਿਲੈਕਟ ਕੀਤਾ ਇਹਨਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਟੈਸਟ ਲੈ ਲੈ ਕੇ, ਔਰ ਬਹੁਤ ਵਧੀਆ ਇਹਨਾਂ ਸਕੂਲਾਂ ਦੇ ਵਿੱਚ ਸਟਾਫ ਜਿਹੜਾ ਉਹ ਇਹਨਾਂ ਦੀ ਦੇਣ ਆ। ਆਧੁਨਿਕ ਕਮਰੇ ਜਿਹੜੇ ਸਾਇੰਸ ਲੈਬਾਂ ਇਹਨਾਂ ਦੀ ਦੇਣ ਆ। ਹਰ ਇੱਕ ਕਮਰੇ ਜਿਹੜੇ ਹੈਗੇ ਆ ਪੂਰੇ ਪੱਖਿਆਂ ਦੇ ਨਾਲ ਲੈਸ ਨੇ। ਦੇਖੋ ਜਾ ਕੇ ਸਾਡੇ ਸਕੂਲ ਦੇ ਵਿੱਚ ਚਾਰ ਚਾਰ ਪੰਜ ਪੰਜ ਪੱਖੇ ਇੱਕ ਇੱਕ ਕਮਰੇ ਦੇ ਵਿੱਚ ਲੱਗੇ ਹੋਏ ਆ ਔਰ ਬੱਚੇ ਬੜੇ ਵਧੀਆ ਤਰੀਕੇ ਦੇ ਨਾਲ ਉੱਥੇ ਐਜੂਕੇਸ਼ਨ ਜਿਹੜੀ ਪ੍ਰਾਪਤ ਕਰ ਰਹੇ ਆ। ਇਹਦਾ ਸਾਰਾ ਸਿਹਰਾ ਜਿਹੜਾ ਉਹ ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਨੂੰ
ਆਪਣਾ ਲਾਈਵ ਚੱਲਦਾ ਚੰਡੀਗੜ੍ਹ ਵਾਲਾ,
ਠੀਕ ਆ,
ਜਾਂਦਾ ਜੀ।
ਹੋਰ ਕਿਹਨਾਂ ਨਾਲ ਕਰਾਓ।
ਠੀਕ।
ਧੰਨਵਾਦ, thank you.
ਆਪਣੇ ਪਿੰਡ ਵੱਲੋਂ ਵੀ ਧੰਨਵਾਦ ਕਰਨਾ ਤੇ
ਹਾਂ, ਕਰਾਂਗੇ ਆਪਾਂ ਬਾਅਦ 'ਚ।
ਇਹ ਮਾਸਟਰ ਜੀ ਤੋਂ ਮੈਂ ਤਾਂ ਸਟੇਜ ਤੇ 2 ਮਿੰਟ ਲਵਾਏ ਆ। ਜਿਹੜੀ ਸਰਕਾਰ ਸਿਹਤ, ਸਿੱਖਿਆ ਤੇ ਰੁਜ਼ਗਾਰ ਤੇ ਕੰਮ ਕਰਨ ਲੱਗ ਪਏ, ਉਸ ਸੂਬੇ, ਉਸ ਦੇਸ਼ ਦੀ ਤਰੱਕੀ ਆਟੋਮੈਟਿਕ ਹੋ ਜਾਂਦੀ ਹੈ। ਉੱਥੋਂ ਦੀ ਜਿਹੜੀ ਗਰੀਬੀ ਆ, ਉਹ ਅਮੀਰੀ 'ਚ ਤਬਦੀਲ ਹੋ ਜਾਂਦੀ ਹੈ। ਸਿਹਤ, ਜਦੋਂ ਹਸਪੀਟਲਾਂ ਦੇ ਵਿੱਚ ਡਾਕਟਰ ਉਹਨਾਂ ਦੀ ਭਰਤੀ ਹੋ ਜੇ, ਦਵਾਈਆਂ, ਇਲਾਜ, ਟੈਸਟ ਫ੍ਰੀ ਹੋਣ ਲੱਗ ਪੈਣ, ਜੇ ਕਿਸੇ ਦਾ ਬਜ਼ੁਰਗ ਬਿਮਾਰ ਆ ਤੇ ਗਰੀਬ ਨੂੰ ਫਿਕਰ ਨਾ ਹੋਵੇ ਵੀ ਜੇ ਕੋਈ ਸਾਡਾ ਬਜ਼ੁਰਗ ਘਰ ਚੋਂ ਬਿਮਾਰ ਹੋ ਗਿਆ ਤੇ ਸਾਨੂੰ ਕੋਈ ਕਰਜ਼ਾ ਚੁੱਕ ਕੇ ਜਾਂ ਕੋਈ ਆਪਦਾ ਘਰ ਗਹਿਣੇ ਪਾ ਕੇ ਆਪਦੇ ਬਜ਼ੁਰਗ ਦਾ ਇਲਾਜ ਨਹੀਂ ਕਰਾਉਣਾ ਪੈਣਾ। ਸਾਡਾ ਪੁੱਤ bhagwant mann, ਸਾਡਾ ਪੁੱਤ ਅਰਵਿੰਦ ਕੇਜਰੀਵਾਲ ਹੈਗਾ, ਜਿਨੇ ਸਾਡੇ ਬਜ਼ੁਰਗਾਂ ਦੇ ਇਲਾਜ ਲਈ ਹਸਪੀਟਲਾਂ ਦੇ ਵਿੱਚ ਸਾਰਾ ਇੰਤਜ਼ਾਮ ਕੀਤਾ। ਤੇ ਉਹਦੇ ਬਾਅਦ ਸਿੱਖਿਆ, ਸਕੂਲਾਂ 'ਚ ਟੀਚਰ ਪੂਰੇ ਕਰਤੇ, ਸਕੂਲਾਂ 'ਚ LED panel, computer, projector ਲਾਤੇ, ਜਿਹਦੇ 'ਚ ਕਿ ਬੱਚੇ ਆਪਦਾ ਸਿਲੇਬਸ ਸਾਰਾ LED ਪੈਨਲਾਂ ਤੋਂ, ਪ੍ਰੋਜੈਕਟਰਾਂ ਤੋਂ ਆਪਦਾ ਸਾਰਾ ਸਿਲੇਬਸ ਕਰ ਸਕਣ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ 12ਵੀਂ ਕਰਕੇ ਪ੍ਰਾਈਵੇਟ ਅਦਾਰਿਆਂ 'ਚ ਵੀ, ਜਿਹੜੇ ਵੱਡੇ ਵੱਡੇ ਅਦਾਰੇ ਜਿਨ੍ਹਾਂ 'ਚੋਂ ਵੱਡੀਆਂ ਵੱਡੀਆਂ ਕੰਪਨੀਆਂ 'ਚ ਜਾ ਕੇ ਇੱਕ ਸਾਲ ਦਾ 1-1 ਕਰੋੜ ਦਾ ਪੈਕੇਜ ਮਿਲਦਾ, ਉਹ ਟੈਸਟ JEE ਵਰਗੀ ਪ੍ਰੀਖਿਆ ਕਲੀਅਰ ਕਰ ਚੁੱਕੇ ਆ। ਹੁਣ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ, ਉਹਨਾਂ ਦਾ ਮੁਕਾਬਲਾ ਜੇ ਪ੍ਰਾਈਵੇਟ ਸਕੂਲਾਂ ਦੇ ਬੱਚਿਆਂ ਨਾਲ ਕਰਾਈਏ ਤੇ ਮੈਨੂੰ ਮੇਰੇ ਸਰਕਾਰੀ ਸਕੂਲਾਂ ਵਾਲਿਆਂ ਦੇ ਨੰਬਰ ਵੱਧ ਆਉਣਗੇ। ਤੇ ਸਾਧ ਸੰਗਤ, ਉਹਦੇ ਬਾਅਦ ਪੜ੍ਹਾ ਲਿਖਾ ਕੇ ਸਰਕਾਰ ਨੇ ਬੱਚਿਆਂ ਨੂੰ ਦੇ ਦਿੱਤੀਆਂ ਨੌਕਰੀਆਂ। ਤੇ ਜਦੋਂ ਆਪਣੇ ਬੱਚੇ, ਤੁਹਾਡੇ ਬੱਚੇ, ਸਾਡੇ ਬੱਚੇ ਪੜ੍ਹ ਲਿਖ ਕੇ ਲੱਖ 1.5 ਲੱਖ ਤਨਖਾਹਾਂ ਲੈਣ ਲੱਗ ਪਏ, ਆਪੇ ਪਰਿਵਾਰ ਦੇ ਵਿੱਚ ਅਮੀਰੀ ਆ ਗਈ, ਪਰਿਵਾਰ ਦਾ ਖਰਚਾ ਚੱਲਣ ਲੱਗ ਪਿਆ। ਪੁਰਾਣੀਆਂ ਸਰਕਾਰਾਂ ਨੇ ਰੱਖਿਆ ਗਰੀਬਾਂ ਨੂੰ ਗਰੀਬ ਬਣਾ ਕੇ ਵੀ ਸਕੂਲਾਂ 'ਚ, ਜਿਵੇਂ ਮਾਸਟਰ ਜੀ ਨੇ ਦੱਸਿਆ ਸੰਤੋਖ ਸੋਹਣਾ ਨੇ, ਜਿੱਥੇ ਹੁਣ 35 ਟੀਚਰ, ਉੱਥੇ 13 ਟੀਚਰ ਸੀ। ਤੇ 13 ਟੀਚਰਾਂ ਨੇ ਫਿਰ ਸਾਰੀਆਂ ਕਲਾਸਾਂ ਨੂੰ ਸੀਨੀਅਰ ਸੈਕੰਡਰੀ ਸਕੂਲ 'ਚ ਕੀ ਪੜਾਉਣਾ? ਤਿੰਨ ਗੁਣਾ ਟੀਚਰ ਕਰਤੇ, ਸਾਰੀਆਂ ਕਲਾਸਾਂ ਦੇ ਅਲੱਗ-ਅਲੱਗ ਪੀਰੀਅਡ ਲੱਗੇ, ਬੱਚਿਆਂ ਦੀ ਪੜ੍ਹਾਈ ਵਧੀਆ ਹੋਈ ਤੇ ਬੱਚਿਆਂ ਦਾ ਰਿਜ਼ਲਟ ਵਧੀਆ ਆਇਆ। ਉਹਦੇ ਬਾਅਦ ਬੱਚਿਆਂ ਨੂੰ ਕਿਸੇ ਵੀ ਇੰਸਟੀਚਿਊਟ 'ਚ, ਕਿਸੇ ਵੀ ਕਾਲਜ 'ਚ ਜਦੋਂ ਮੈਰਿਟ ਦੇ ਆਧਾਰ ਤੇ ਦਾਖਲਾ ਮਿਲਣਾ, ਉਹ ਦਾਖਲਾ ਮਿਲਿਆ। ਬੱਚਿਆਂ ਨੇ ਪੜ੍ਹ ਲਿਖ ਕੇ ਆਪਦੀ ਯੋਗਤਾ ਦੇ ਆਧਾਰ ਤੇ ਆਪ ਨੌਕਰੀਆਂ ਪ੍ਰਾਪਤ ਕੀਤੀਆਂ। ਆ ਮੈਂ ਕਈ ਥਾਈਂ ਪੁੱਛੀਦਾ, ਕਈ ਪਿੰਡਾਂ 'ਚੋਂ ਪੁੱਛੀਦਾ, ਕਿਸੇ ਸਕੂਟਰ ਮੋਟਰਸਾਈਕਲ ਮਕੈਨਿਕ ਦੇ ਮੁੰਡੇ ਨੂੰ ਸਬ ਇੰਸਪੈਕਟਰ ਦੀ ਨੌਕਰੀ ਮਿਲੀ ਆ, ਵੱਡਾ ਥਾਣੇਦਾਰ ਲੱਗਾ। ਕੋਈ ਰਾਜਗਿਰੀ ਦਾ ਕੰਮ ਕਰਦਾ ਮਿਸਤਰੀ, ਉਹਦੀ ਕੁੜੀ ਟੀਚਰ ਲੱਗ ਗਈ ਆਪਣੀ ਸਰਕਾਰ 'ਚ। ਆ ਟਰਾਂਸਪੋਰਟ ਮਹਿਕਮੇ 'ਚ ਦੋ ਕੰਡਕਟਰ ਜਿਨ੍ਹਾਂ ਦੀਆਂ ਕੁੜੀਆਂ ਪੜ੍ਹ ਕੇ ਦੋਵੇਂ ਜੱਜ ਭਰਤੀ ਹੋ ਗਈਆਂ। ਕੰਡਕਟਰ ਦੀ ਤਨਖਾਹ ਮਹਿਜ਼ 15,000 ਰੁਪਈਆ ਹੁੰਦੀ, 15-16 ਹਜ਼ਾਰ, 500 ਰੁਪਈਆ ਦਿਹਾੜੀ ਬੈਠੀ, ਤੇ 500 ਰੁਪਈਆ ਤੇ ਮਜ਼ਦੂਰ ਦੀ ਵੀ ਦਿਹਾੜੀ ਆ। ਮਸਾਂ ਰੋਟੀ ਪੱਕਦੀ ਆ, ਰੋਟੀ ਪੂਰੀ ਹੁੰਦੀ ਆ। ਉਹਨੇ ਕੰਡਕਟਰ ਵੀਰਾਂ ਨੇ ਆਪਦੀਆਂ ਬੱਚੀਆਂ ਨੂੰ ਪੜ੍ਹਾ ਲਿਆ, ਬੱਚੀਆਂ ਟੈਸਟ ਦਿੱਤਾ, ਬੱਚੀਆਂ ਦੋਵੇਂ ਜੱਜ ਸਿਲੈਕਟ ਹੋ ਗਈਆਂ, ਜੱਜ ਲੱਗੀਆਂ। ਆਪਾਂ ਉਹ ਕਿਸੇ ਨਾ ਕਿਤੇ ਨਿੱਕੇ ਹੁੰਦਿਆਂ ਖੈਬੜ ਪਈਏ ਨਾ, ਆਪਾਂ ਕਹਿ ਦਿੰਦੇ ਨਾ, ਜਾਂ ਆਪਾਂ ਲਫ਼ਜ਼ ਵਰਤਦੇ ਤੂੰ ਡੀਸੀ ਲੱਗਾ, ਜਾਂ ਕਹਿ ਦਈਦਾ ਤੂੰ ਜੱਜ ਲੱਗਾ।
ਹੁੰਦੀ ਗੱਲ ਕਿ ਨਹੀਂ? ਇਹ ਵੱਡੇ ਰੈਂਕ ਆ ਤੇ ਤਾਂ ਹੀ ਆਪਾਂ ਅਗਲੇ ਨੂੰ ਕਹਿੰਦੇ ਵੀ ਤੂੰ ਮੇਰੇ ਤੇ ਜੱਜ ਲੱਗਾ। ਉਹ ਕੁੜੀਆਂ ਜੱਜ ਤਾਂ ਲੱਗੀਆਂ, ਉਹ ਮੁੰਡੇ ਥਾਣੇਦਾਰ ਤਾਂ ਬਣ ਗਏ। ਆਮ ਆਦਮੀ ਪਾਰਟੀ ਦੀ ਸਰਕਾਰ ਆ। ਸਰਦਾਰ ਭਗਵੰਤ ਸਿੰਘ ਮਾਨ ਨੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਯੋਗਤਾ ਦੇ ਆਧਾਰ ਤੇ। ਪੁਰਾਣੀਆਂ ਸਰਕਾਰਾਂ ਜਾਂ ਤੇ ਕੋਈ 20, 30, 50 ਲੱਖ ਰੁਪਇਆ ਰਿਸ਼ਵਤ ਲੱਗਦੀ ਸੀ ਤੇ ਜਾਂ ਕੋਈ ਐਮਐਲਏ ਮੰਤਰੀ ਦਾ ਰਿਸ਼ਤੇਦਾਰ ਜਾਂ ਕੋਈ ਮੁੱਖ ਮੰਤਰੀ ਦਾ ਰਿਸ਼ਤੇਦਾਰ, ਉਹਨੂੰ ਨੌਕਰੀ ਮਿਲਦੀ, ਦੂਜਾ ਬੰਦਾ ਵੱਜਦਾ ਫਿਰਦਾ ਸੀ। ਤੇ ਜਦੋਂ ਬੱਚਿਆਂ ਨੂੰ ਸਿੱਖਿਆ ਦੇਤੀ ਤੇ ਬੱਚਿਆਂ ਨੂੰ ਮੁੜ ਕੇ ਰੁਜ਼ਗਾਰ ਦੇਤਾ, ਆਪੇ ਬੱਚਿਆਂ ਦਾ ਧਿਆਨ ਸਿੱਧੇ ਰਸਤੇ ਚੱਲ ਜਾਣਾ, ਬੱਚਿਆਂ ਨੇ ਨਸ਼ਿਆਂ ਵਾਲੇ ਪਾਸਿਓਂ ਆਪੇ ਪਾਸੇ ਹੋ ਜਾਣਾ। ਤੇ ਗਰਾਊਂਡਾਂ ਤਾਂ ਹੀ ਬਣਾਉਂਦੇ ਆ ਵੀ ਬੱਚੇ ਸਵੇਰੇ ਤੇ ਸ਼ਾਮ ਦੇ ਟਾਈਮ ਗਰਾਊਂਡ 'ਚ ਪ੍ਰੈਕਟਿਸ ਕਰਨ ਜਾਣ, ਤੇ ਜਿਹੜੇ ਬੱਚੇ ਕੋਈ ਗਲਤ ਰਸਤੇ ਤੇ ਪਏ ਆ, ਜਿਹੜਾ ਬੱਚਾ ਗਰਾਊਂਡ 'ਚ ਜਾਂਦਾ ਉਹਨੂੰ ਵੇਖ ਕੇ ਗਲਤ ਰਸਤੇ ਵਾਲਾ ਬੱਚਾ ਵੀ ਗਰਾਊਂਡ 'ਚ ਜਾ ਕੇ ਪ੍ਰੈਕਟਿਸ ਕਰੇ। ਉਹ ਜਿਵੇਂ ਕਹਿੰਦੇ ਆ, ਨਰੋਏ ਸਰੀਰ ਦੇ ਵਿੱਚ ਨਰੋਆ ਮਨ ਵਾਸ ਕਰਦਾ। ਜੇ ਬੱਚੇ ਦਾ ਮਨ ਤੇ ਸਰੀਰ ਤਗੜਾ ਹੋਊ, ਉਹ ਆਪੇ ਫੈਸਲੇ ਚੰਗੇ ਯੋਗ ਫੈਸਲੇ ਲੈਣ ਦੇ ਸਮਰੱਥ ਹੋਊ। ਤੇ ਸਾਧ ਸੰਗਤ, ਇਹ ਜਿਹੜਾ ਨਸ਼ਿਆਂ ਦਾ ਛੇਵਾਂ ਦਰਿਆ ਆ, ਇਹਨੂੰ ਰੋਕਣ ਲਈ ਤੁਹਾਨੂੰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਪੈਣਾ। ਤੁਹਾਨੂੰ ਯਾਦ ਹੀ ਹੋਣਾ ਜਦੋਂ ਅੱਤਵਾਦ ਦਾ ਕਾਲਾ ਦੌਰ ਆਇਆ, ਲੰਮਾ ਸਮਾਂ ਉਹ ਦੌਰ ਚੱਲਿਆ, ਵਿੱਚ ਉਸ ਮੂਵਮੈਂਟ ਦੇ ਲੁਟੇਰੇ, ਡਾਕੂ, ਚੋਰ ਵੜ ਗਏ, ਧੀਆਂ ਭੈਣਾਂ ਦੀਆਂ ਇੱਜ਼ਤਾਂ ਨਾਲ ਖਿਲਵਾੜ ਕਰਨ ਵਾਲੇ ਵੜ ਗਏ। ਤੇ ਜਦੋਂ ਪਿੰਡਾਂ 'ਚੋਂ ਲੋਕਾਂ ਨੇ ਧਈਆ ਕਰ ਲਿਆ ਨਾ, ਲੋਕਾਂ ਨੇ ਕਮਰ ਕੱਸੇ ਕਰ ਲਏ, ਜਦੋਂ ਲੋਕਾਂ ਨੇ ਲੰਗੋਟ ਬੰਨ੍ਹ ਲਏ ਵੀ ਹੁਣ ਅਸੀਂ ਅੱਤਵਾਦ ਖਤਮ ਕਰਨਾ, ਬਸ 2-3 ਮਹੀਨੇ ਲੱਗੇ ਹੀ ਅੱਤਵਾਦ ਖਤਮ ਹੋ ਗਿਆ ਸੀ, ਸਾਫ਼ ਹੋ ਗਿਆ ਸੀ, ਸਾਰਾ ਪੰਜਾਬ ਦਾ ਗੰਦ ਸਾਫ਼ ਹੋ ਗਿਆ। ਉਵੇਂ ਹੀ ਭਰਾਵੋ, ਸਰਕਾਰ ਸਿੰਸੀਅਰ ਆ, ਪੁਲਿਸ ਪਰਚਾ ਕਰਕੇ ਸਮਗਲਰ ਨੂੰ ਜੇਲ੍ਹ 'ਚ ਭੇਜਦੀ ਆ। ਉਹਦੇ ਬਾਅਦ ਕੀ ਹੁੰਦਾ? ਪਿੰਡਾਂ 'ਚੋਂ ਜਿਹੜੇ ਸਾਬਕਾ ਸਰਪੰਚ, ਸਾਬਕਾ ਮੈਂਬਰ, ਅਕਾਲੀ ਦਲ, ਕਾਂਗਰਸ, ਬੀਜੇਪੀ ਦੇ ਨੁਮਾਇੰਦੇ, ਉਹ ਮਗਰ ਜ਼ਮਾਨਤਾਂ ਕਰਾਉਣ ਤੁਰ ਪੈਂਦੇ ਆ, ਨੰਬਰਦਾਰ ਗਵਾਹੀਆਂ ਪਾਉਣ ਤੁਰ ਪੈਂਦੇ ਆ। ਭਰਾਵੋ, ਮੈਂ ਬੇਨਤੀ ਕਰੂੰਗਾ, ਜਿਹੜੇ ਸਮਗਲਰ ਆ ਉਹਨਾਂ ਦਾ ਵੀ ਆਪਾਂ ਪਿੰਡ ਲੈਵਲ ਤੇ ਬਾਈਕਾਟ ਕਰਨਾ। ਵਿਆਹ ਸ਼ਾਦੀ, ਜਨਮ ਮੌਤ ਤੇ ਇਹੋ ਜਿਹੇ ਬੰਦਿਆਂ ਨੂੰ ਨਹੀਂ ਸੱਦਣਾ ਜਿਹੜੇ ਲੋਕਾਂ ਨੇ ਪਰਿਵਾਰਾਂ ਦੇ ਪਰਿਵਾਰ ਗਾਲਤੇ ਆ, ਜਿਨ੍ਹਾਂ ਲੋਕਾਂ ਨੇ ਲੋਕਾਂ ਦੇ ਪੁੱਤਾਂ ਦੀਆਂ ਲਾਸ਼ਾਂ ਤੋਂ ਨੋਟ ਕਮਾਏ ਆ, ਜਿਨ੍ਹੇ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਇਆ, ਇਹੋ ਜਿਹੇ ਬੰਦੇ ਨਾਲ ਕਿਸੇ ਦੀ ਸਾਂਝ ਨਹੀਂ ਚਾਹੀਦੀ ਭਰਾਵੋ। ਇਹ ਜਿਹੜੇ ਸਮਗਲਰ ਆ, ਇਹਨਾਂ ਨੂੰ ਵੀ ਸਮਝਣਾ ਚਾਹੀਦਾ, ਇਹਨਾਂ ਨੂੰ ਵੀ ਆਪਦੇ ਦਿਮਾਗ 'ਚ ਇਹ ਗੱਲ ਪਾਉਣੀ ਚਾਹੀਦੀ ਆ। ਇਹ ਚਾਰ ਦਿਨ ਕੀ ਚਾਂਦਨੀ ਫਿਰ ਅੰਧੇਰੀ ਰਾਤ। ਜੇ ਕਿਸੇ ਨੇ ਨਸ਼ਾ ਵੇਚ ਕੇ, ਜ਼ਹਿਰ ਵੇਚ ਕੇ ਪੈਸੇ ਬਣਾਏ ਆ ਨਾ, ਕੋਈ ਘਰ ਬਣਾਇਆ, ਕੋਈ ਕੋਠੀ ਬਣਾਈ ਆ ਜਾਂ ਕੋਈ ਜਾਇਦਾਦ ਬਣਾਈ ਆ, ਇਹ ਸਿਰਫ ਇੱਕ ਵਾ ਦਾ ਬੁੱਲਾ ਆ ਤੇ ਸਾਰਾ ਕੁਝ ਖਿੱਲਰ ਜਾਣਾ। ਜਿਹਨੇ ਕਿਸੇ ਦੇ ਪੁੱਤ ਨੂੰ ਨਸ਼ੇ ਤੇ ਲਾਉਣਾ, ਪੁੱਤ ਉਹਦੇ ਨੇ ਵੀ ਉਸੇ ਤਰੀਕੇ ਹੀ ਮਰਨਾ। ਜਿਹਨੇ ਕਿਸੇ ਦੇ ਪੁੱਤ ਦੀ ਉਮਰ ਘਟਾਉਣੀ ਆ ਤੇ ਪੁੱਤ ਉਹਦੇ ਨੇ ਵੀ ਨਹੀਂ ਉਮਰ ਜ਼ਿਆਦਾ ਭੋਗਣੀ। ਆਪਾਂ ਵੇਖਿਆ ਹੀ, ਆਪਣੇ ਇਲਾਕੇ ਦੀ ਆਪਾਂ ਗੱਲ ਵੇਖ ਲਈਏ, ਜਿਹੜੇ ਬੰਦੇ ਸਮਗਲਰ ਲਏ ਆ ਉਹਨਾਂ ਦਾ ਅਗਾਂਹ ਪੁੱਤ ਪੋਤਰੇ ਖਤਮ ਹੋ ਗਏ, ਪੀੜ੍ਹੀਆਂ ਗਰਕ ਹੋ ਗਈਆਂ। ਤੇ ਸਾਧ ਸੰਗਤ, ਤੁਹਾਂ ਸਾਰਿਆਂ ਸਾਥ ਦੇਣਾ। ਜਿਹੜੇ ਸਮਗਲਰ ਨੇ ਜਾਂ ਜਿਹੜੇ ਉਹਨਾਂ ਦੇ ਜ਼ਮਾਨਤੀਏ ਜ਼ਮਾਨਤ ਦਿੰਦੇ ਆ ਜਾਂ ਜਿਹੜੇ ਕੋਈ ਨੰਬਰਦਾਰ ਗਵਾਹੀ ਪਾਉਂਦੇ ਆ, ਆਪਾਂ ਉਹਨਾਂ ਦਾ ਵੀ ਪਿੰਡ ਲੈਵਲ ਤੇ ਬਾਈਕਾਟ ਕਰਨਾ। ਉਹਨਾਂ ਲੋਕਾਂ ਨੂੰ ਇਹ ਹੋਵੇ ਵੀ ਇੱਕ ਨਲਾਇਕ ਬੰਦੇ ਕਰਕੇ, ਇੱਕ ਸਮਾਜ ਦੇ ਦੁਸ਼ਮਣ ਕਰਕੇ ਸਾਡਾ ਵੀ ਪਿੰਡ ਦੇ ਵਿੱਚ ਹੁੱਕਾ ਪਾਣੀ ਬੰਦ ਹੋ ਗਿਆ, ਸਾਡਾ ਵੀ ਵਰਤੋਂ ਭਾਜੀ ਬੰਦ ਹੋ ਗਿਆ। ਤੇ ਜਦੋਂ ਇਹਨਾਂ ਸਮਗਲਰਾਂ ਨੂੰ ਪਤਾ ਹੋਊ ਨਾ ਵੀ ਸਾਡੀ ਕਿਸੇ ਨੇ ਜ਼ਮਾਨਤ ਨਹੀਂ ਦੇਣੀ, ਤੇ ਭਰਾਵੋ ਵੇਖਿਓ ਫਿਰ ਇਹ ਪੂਛਾਂ ਚੁੱਕ ਚੁੱਕ ਕੇ ਜਾਂ ਤੇ ਇੱਥੋਂ ਭੱਜਣਗੇ ਤੇ ਜਾਂ ਫਿਰ ਇਹ ਜ਼ਹਿਰ ਦਾ ਕਾਰੋਬਾਰ ਕਰਨ ਨੂੰ ਹਟ ਜਾਣਗੇ। ਤੇ ਇਹਨਾਂ ਸਮਗਲਰਾਂ ਨੂੰ ਵੀ ਚੇਤਾਵਨੀ ਆ, ਜਾਂ ਤੇ ਇਹ ਚਿੱਟੇ ਦਾ ਕਾਰੋਬਾਰ ਛੱਡ ਦਿਓ, ਨਸ਼ੇ ਵੇਚਣੇ ਛੱਡ ਦਿਓ, ਤੇ ਨਹੀਂ ਤੇ ਤੁਹਾਡੇ ਤੇ ਇਸੇ ਤਰ੍ਹਾਂ ਪਰਚੇ ਦਰਜ ਹੋਣਗੇ, ਜਾਂ ਫਿਰ ਇਹ ਸਟੇਟ ਛੱਡ ਕੇ ਇੱਥੋਂ ਨਿਕਲ ਜਾਓ। ਤੇ ਸਾਧ ਸੰਗਤ, ਇਹ ਸਰਕਾਰ ਆ ਤੁਹਾਡੀ ਸਰਕਾਰ ਆ। ਤੁਹਾਂ ਵੇਖਿਆ ਨਾ, ਕੁਝ ਦਿਨ ਪਹਿਲਾਂ 5 ਕਿਲੋ ਹੈਰੋਇਨ ਫੜੀ ਗਈ, ਚਿੱਟਾ ਫੜਿਆ ਗਿਆ ਇੱਥੋਂ ਝਬਾਲ ਲਾਗੋਂ। ਉਹਨੂੰ ਬੰਦੇ ਨੂੰ ਇੰਟਰੋਗੇਟ ਕੀਤਾ, ਉਹਨੇ ਪਿੱਛੇ ਜਿਹੜਾ ਵੱਡਾ ਸਮਗਲਰ ਸੀ ਉਹਦਾ ਨਾਂ ਲਿਆ। ਜਦੋਂ ਉਹਦੇ ਘਰ ਰੇਡ ਪਈ, 80 ਕਿਲੋ ਹੈਰੋਇਨ ਉਹਦੇ ਘਰੋਂ ਬਰਾਮਦ ਹੋ ਗਈ, 85 ਕਿਲੋ ਹੈਰੋਇਨ ਬਰਾਮਦ ਹੋਈ। ਜੇ ਹੁੰਦੀ ਅਕਾਲੀ ਦਲ ਕਾਂਗਰਸ ਦੀ ਸਰਕਾਰ, ਉਹ 5 ਕਿਲੋ ਵਾਲਾ ਫੜਿਆ ਜਾਣਾ ਸੀ ਤੇ ਮਗਰ 80 ਕਿਲੋ ਵਾਲੇ ਦੇ ਮਗਰ ਆ ਜਾਣਾ ਸੀ ਲੀਡਰਾਂ ਦਾ ਫੋਨ ਵੀ ਇਹ ਬੰਦਾ ਤੇ ਸਾਡਾ ਜੀ, ਇਹਨੂੰ ਛੱਡ ਦਿਓ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੁਲਿਸ ਨੂੰ ਫ੍ਰੀ ਹੈਂਡ ਕੀਤਾ ਗਿਆ ਆ। ਪੁਲਿਸ ਨੂੰ ਇਹ ਕਿਹਾ ਗਿਆ ਵੀ ਆਪਾਂ ਕਿਸੇ ਤੇ ਝੂਠਾ ਪਰਚਾ ਨਹੀਂ ਕਰਨਾ, ਜਿਹੜਾ ਕੋਈ ਸਮਗਲਰ ਆ ਉਹ ਤੇ ਕਾਰਵਾਈ ਕਰੋ, ਜਿਹੜਾ ਕੋਈ ਗੁਨੇਗਾਰ ਆ ਉਹਦੇ ਤੇ ਕਾਰਵਾਈ ਕਰੋ। ਇਹ ਪਹਿਲੀ ਸਰਕਾਰ ਹੈ ਜਿਹਦੇ 'ਚ ਵਿਰੋਧੀਆਂ ਤੇ ਇੱਕ ਵੀ ਪਰਚਾ ਝੂਠਾ ਨਹੀਂ ਹੋਇਆ, ਇੱਕ ਵੀ ਪਰਚਾ ਨਜਾਇਜ਼ ਨਹੀਂ ਹੋਇਆ। ਨਹੀਂ ਤੇ ਆ ਤੁਸੀਂ ਵੇਂਹਦੇ ਰਹੇ ਜੇ, ਅਕਾਲੀਆਂ ਦੀ ਸਰਕਾਰ ਬਣਨੀ, ਦੇ ਕਾਂਗਰਸੀਆਂ ਦੇ ਪਰਚੇ, ਦੇ ਆਮ ਆਦਮੀ ਪਾਰਟੀ ਵਾਲਿਆਂ ਦੇ ਪਰਚੇ, ਤੇ ਆਪਦਿਆਂ ਤੇ ਵੀ ਇਹਨਾਂ ਕਰਾ ਲੈਣੇ ਵੀ ਇਹਨਾਂ ਨੂੰ ਰੱਸਾ ਪਾ ਛੱਡਾਂਗੇ, ਵਾਹਵਾ ਨਾਲ ਤੁਰੇ ਫਿਰਨਗੇ। ਜੇ ਕਾਂਗਰਸ ਆਈ, ਉਹਨਾਂ ਵੀ ਐਵੇਂ ਹੀ ਕੀਤਾ, ਵਿਰੋਧੀਆਂ ਦੇ ਵੀ ਪਰਚੇ ਤੇ ਕਾਂਗਰਸੀਆਂ ਦੇ ਵੀ ਪਰਚੇ। ਆ 3.25 ਸਾਲ ਹੋ ਗਏ ਆਪਣੀ ਸਰਕਾਰ ਬਣੀ ਨੂੰ, ਨਵੀਂਪੁਰ ਵਾਲੇ ਬੈਠੇ ਆ, ਇੱਕ ਪਰਚਾ ਵੀ ਤੁਸੀਂ ਕੱਢ ਕੇ ਵਿਖਾ ਦਿਓ ਵੀ ਕਿਸੇ ਤੇ ਝੂਠਾ ਕਰਾਇਆ ਹੋਵੇ ਤੇ ਜਾਓ ਸਿਆਸਤ ਛੱਡ ਕੇ ਘਰੇ ਬਹਿ ਜਾਵਾਂਗੇ। ਨਾ ਕਿਸੇ ਤੇ ਝੂਠਾ ਪਰਚਾ ਕਰਾਇਆ, ਨਾ ਭਰਾਵੋ ਕਿਸੇ ਤੇ ਝੂਠਾ ਪਰਚਾ ਕਰਾਉਣਾ। ਬਾਕੀ ਜਿਹੜਾ ਕਾਨੂੰਨ ਨੂੰ ਹੱਥ ਲਊ, ਉਹ ਤੇ ਠੋਕ ਕੇ ਕਾਰਵਾਈ ਹੋਊ। ਜਿਹੜੇ ਬੰਦੇ ਨਾਲ ਕੋਈ ਨਜਾਇਜ਼ ਹੋਊ, ਉਹਨੂੰ ਨਿਆਂ ਮਿਲੂ, ਤੇ ਜਿਹੜਾ ਨਜਾਇਜ਼ ਕਰੂ, ਉਹ ਤੇ ਪਰਚਾ ਦੇ ਕੇ ਉਹਨੂੰ ਜੇਲ੍ਹ 'ਚ ਸੁੱਟਾਂਗੇ। ਤੇ ਸਾਧ ਸੰਗਤ, ਇੱਥੇ ਆ ਮਾਸਟਰ ਖਲੋਤਾ, ਚਲੋ ਰੱਬੋਂ ਨਿਗਾਹ ਪੈ ਗਈ, ਇਹਨੇ ਤਾੜੀ ਮਾਰਤੀ ਆ। ਇਹ ਲੁਹਾਰੀਆਂ ਦੇ ਪਰਿਵਾਰ ਚੋਂ ਰਿਹਾ, ਕੀ ਨਾਂ ਤੇਰਾ? ਇੱਧਰ ਆ, ਇੱਧਰ ਆ, ਇੱਧਰ ਆ। ਗੁਰਦੇਵ, ਮੈਨੂੰ ਚੇਤਾ ਭੁੱਲ ਗਿਆ, ਇੱਧਰ ਆ ਗੁਰਦੇਵ। ਇਹ ਇਸ ਗੱਲ ਦਾ ਪ੍ਰਤੱਖ ਤੇ ਪ੍ਰਮਾਣ ਆ, ਗੁਰਦੇਵ ਆ ਲੁਹਾਰੀਆ ਏ। ਇਹ ਭਾਵੇਂ ਸਾਡੇ ਨਾਲ ਨਹੀਂ ਸੀ ਇਹ ਬੰਦੇ, ਇਹਨਾਂ ਦਾ ਨਾ ਉੱਥੇ ਸੰਗਲ ਬਸਤੀ ਦੇ ਵਿੱਚ ਬੰਦਾ ਕੋਈ ਕੰਧ ਟੱਪ ਕੇ ਇਹਨਾਂ ਦੇ ਅੰਦਰ ਆਇਆ, ਇਹਨਾਂ ਫਾਇਰ ਕਰਤਾ ਤੇ ਉਹਦੇ ਗੋਲੀ ਵੱਜ ਗਈ ਬੰਦੇ ਦੀ। ਜਾਨੋਂ ਨਾ ਮਰਿਆ, ਉਹਦੇ ਗੋਲੀ ਵੱਜ ਗਈ। ਇਹ ਡਰ ਗਏ ਵੀ ਅਸੀਂ ਸਰਕਾਰ 'ਚ ਨਹੀਂ ਗਏ, ਅਸੀਂ ਤੇ ਅਕਾਲੀਆਂ ਨਾਲ ਜਾਂ ਆਪੋਜੀਟ ਪਾਰਟੀ ਨਾਲ, ਤੇ ਮੰਤਰੀ ਨੇ ਪਰਚਾ ਕਰਾ ਦੇਣਾ। ਉਹ ਐਸਐਚਓ ਨੇ ਮੈਨੂੰ ਕਿਹਾ ਨਾ, ਮੰਤਰੀ ਸਾਹਿਬ ਕਿਵੇਂ ਆ, ਟੰਗੀਏ ਇਹਨਾਂ ਨੂੰ, ਇਹ ਉਲਟ ਨੇ। ਮੈਂ ਕਿਹਾ ਨਾ ਨਾ ਨਾ, ਮੈਂ ਵੈਰੀਫਾਈ ਕਰ, ਜੇ ਤੇ ਮੈਂ ਕਿਹਾ ਇਹਨਾਂ ਦਾ ਕਸੂਰ ਹੋਊ ਆਪਾਂ ਕਾਰਵਾਈ ਕਰਨੀ, ਜੇ ਕਸੂਰ ਨਾ ਆਇਆ ਆਪਾਂ ਕਾਰਵਾਈ ਨਹੀਂ ਕਰਨੀ। ਉਹ ਜੀ ਜਦੋਂ ਐਸਐਚਓ ਨੇ ਵੈਰੀਫਾਈ ਕੀਤਾ, ਉਹਨੇ ਕਿਹਾ ਇਹ ਰਾਤ ਕੰਧ ਟੱਪ ਕੇ ਅੰਦਰ ਗਿਆ ਬੰਦਾ, ਪਤਾ ਨਹੀਂ ਕੀ ਕਰਨ ਗਿਆ। ਮੈਂ ਕਿਹਾ ਭਾਵੇਂ ਕੁਝ ਕਰਨ ਗਿਆ, ਇਹਨੇ ਕੰਧ ਕਿਉਂ ਟੱਪੀ? ਗਿਆ ਤੇ ਫਿਰ ਲੁੱਟਣ ਦੀ ਨੀਤ ਨਾਲ ਜਾਂ ਕੋਈ ਗਲਤ ਕਰਨ ਗਿਆ ਉਹ ਇਹਨਾਂ ਦੇ ਘਰੇ। ਫਿਰ ਉਹਨਾਂ ਆਪਦੀ ਜਾਨ ਬਚਾਉਣ ਲਈ ਸੈਲਫ ਡਿਫੈਂਸ 'ਚ ਗੋਲੀ ਚਲਾਤੀ, ਉਹਦੇ ਵੱਜ ਗਈ। ਇਹਨਾਂ ਦਾ ਥੋੜਾ ਕਸੂਰ ਆ, ਕੰਧ ਟੱਪ ਕੇ ਤੇ ਉਹ ਅੰਦਰ ਗਿਆ। ਮੇਰੀ ਥਾਂ ਹੁੰਦਾ ਇਹ ਆਪ ਦੱਸੂਗਾ, ਮੇਰੀ ਥਾਂ ਹੁੰਦਾ ਦੇਸ਼ ਪ੍ਰਤਾਪ, ਭਾਵੇਂ ਦੇਸ਼ ਪ੍ਰਤਾਪ ਨਾ ਸਨ ਤੇ ਭਾਵੇਂ ਹੁੰਦਾ ਹਰਮਿੰਦਰ ਗਿੱਲ, ਭਾਵੇਂ ਹੁਣੇ ਹਰਮਿੰਦਰ ਗਿੱਲ ਨਾਲ ਨੇ, ਉਹਨਾਂ ਪਰਚਾ ਕਰਾ ਦੇਣਾ ਸੀ ਦੋਵਾਂ ਨੇ, ਉਹਨਾਂ ਰੱਸੀ ਪਾ ਕੇ ਰੱਖਣੀ ਸਾਰੇ ਟੱਬਰ ਨੂੰ। ਪਾਉਣੀ ਕਿ ਨਹੀਂ? ਝੂਠ ਨਾ ਬੋਲੀ, ਸੱਚੀ ਗੱਲ ਬੋਲ ਕੇ ਦੱਸ। ਪੈ ਜਾਣੀ। ਉਹਨਾਂ ਰੱਸੀ ਪਾ ਕੇ ਰੱਖਣੀ ਇਹਨਾਂ ਨੂੰ। ਇਹ ਭਾਵੇਂ ਮੇਰੇ ਨਾਲ ਹਨ, ਭਾਵੇਂ ਅੱਜ ਵੀ ਨਹੀਂ ਨਾਲ, ਪਰ ਮੇਰਾ ਸੁਭਾਅ ਮੈਂ ਕਿਸੇ ਨਾਲ ਨਜਾਇਜ਼ ਨਹੀਂ ਕਰਨੀ। ਕਿਉਂ ਨਹੀਂ ਕਰਨੀ? ਕਿਉਂਕਿ ਮੇਰੇ ਬਾਪ ਦਾਦੇ ਇੱਥੇ ਰਹੇ, ਮੇਰੇ ਪੜਦਾਦੇ ਇੱਥੇ ਰਹੇ ਆ, ਇਹਨਾਂ ਦੇ ਵੀ ਬਜ਼ੁਰਗ ਇੱਥੇ ਰਹੇ ਆ। ਉਹ ਸਾਨੂੰ ਯਾਰ ਇੱਕ ਦੂਜੇ ਦੀ ਸੌ ਸੰਗ ਸ਼ਰਮ ਆ। ਅਸੀਂ ਇੱਕ ਦੂਜੇ ਦੇ ਗਾਂਹ ਪੀੜ੍ਹੀ ਦਰ ਪੀੜ੍ਹੀ ਵਰਤਣਾ ਵਾ। ਮੇਰੇ ਵੀ ਗਾਂਹ ਪੁੱਤ ਪੋਤਰੇ ਇੱਥੇ ਰਹਿਣਾ, ਤੁਹਾਡੇ ਵੀ ਪੁੱਤ ਪੋਤਰੇ ਇੱਥੇ ਰਹਿਣਾ। ਮੈਂ ਨਹੀਂ ਚਾਹੁੰਦਾ ਵੀ ਗਾਂਹ ਕਿਤੇ 150 ਸਾਲ ਨੂੰ ਮੇਰੇ ਪੁੱਤ ਪੋਤਰੇ ਜਾਂ ਪੜੋਤਰੇ ਹੋਣ ਤੇ ਤੁਹਾਡੇ ਪੁੱਤ ਪੋਤਰੇ ਪੜੋਤਰੇ ਕਿਸੇ ਦੇ ਵੀ ਜਿੱਤੇ ਝੂਠਾ ਕਰਾਇਆ ਹੋਵੇ ਕੋਈ ਪਰਚਾ, ਉਹ ਇਹ ਗੱਲ ਕਹਿਣ ਵੀ ਇਹਨਾਂ ਦਾ ਬਾਪੂ ਲਾਲਜੀਤ ਭੁੱਲਰ ਬਣਿਆ ਮੰਤਰੀ ਤੇ ਉਹਨੇ ਸਾਡੇ ਬਾਪੂ ਤੇ ਪਰਚਾ ਕਰਾਇਆ ਸੀ। ਮੈਂ ਚਾਹੁੰਦਾ 100 ਸਾਲ ਬਾਅਦ ਵੀ ਲੋਕ ਕਹਿਣ ਲਾਲਜੀਤ ਭੁੱਲਰ ਮੰਤਰੀ ਬਣਿਆ, ਉਹਨੇ ਕਿਸੇ ਨਾਲ ਧੱਕਾ ਨਹੀਂ ਕੀਤਾ। ਉਹਨੇ ਜੇ ਕੀਤਾ ਕਿਸੇ ਦਾ ਭਲਾ ਭਾਵੇਂ ਕੀਤਾ ਹੋਵੇ, ਉਹਨੇ ਜੇ ਕੀਤਾ ਕਿਸੇ ਦਾ ਰਾਜੀਨਾਮਾ ਭਾਵੇਂ ਕਰਾਇਆ ਹੋਵੇ, ਉਹਨੇ ਜੇ ਕੀਤਾ ਤੇ ਕਿਸੇ ਦਾ ਕੰਮ ਭਾਵੇਂ ਕਰਾਇਆ ਹੋਵੇ, ਕਿਸੇ ਨਾਲ ਧੱਕੇਸ਼ਾਹੀ ਨਹੀਂ ਕੀਤੀ। ਤੇ ਨਹੀਂ ਤੇ ਭਰਾਵੋ ਆਪਾਂ ਵੇਹਨੇ ਆ, ਕੋਈ ਨਿੱਕਾ ਜਿਹਾ ਸਰਪੰਚ ਹੀ ਬਣ ਜੇ ਨਾ, ਉਹੀ ਹੀ ਸਾਰੇ ਪਿੰਡ ਨੂੰ ਅੱਗੇ ਲਾ ਛੱਡਦਾ। ਬਾਬੇ ਨਾਨਕ ਨੇ ਬੜੀ ਮਿਹਰ ਕੀਤੀ, ਵੇਖੋ ਐਮਐਲਏ ਬਣਾਇਆ, ਮੁੜ ਕੇ ਮੰਤਰੀ ਬਣਾਇਆ। ਆਪਾਂ ਮਹਾਰਾਜ ਅੱਗੇ ਜਦੋਂ ਅਰਦਾਸ ਬੇਨਤੀ ਕੋਈ ਕਰਦੇ ਹੋ, ਕਹਿੰਦੇ ਮਹਾਰਾਜ ਸੁੱਖ ਸ਼ਾਂਤੀ ਦੇਈਂ, ਚੜ੍ਹਦੀ ਕਲਾ ਕਰੀਂ। ਆਪਾਂ ਅੱਜ ਵੀ ਜਦੋਂ ਮਹਾਰਾਜ ਅੱਗੇ ਮੱਥਾ ਟੇਕੀਏ, ਉਹ ਕਹਿੰਦਾ ਮਹਾਰਾਜ ਸਰਬੱਤ ਦਾ ਭਲਾ ਕਰੀਂ ਤੇ ਸਾਰਿਆਂ ਦੀਆਂ ਚੜ੍ਹਦੀਆਂ ਕਲਾ ਕਰੀਂ, ਤੇ ਆਪਣੀ ਦੇ ਵਿੱਚ ਆਪੇ ਹੀ ਸੁੱਖ ਮੰਗੀ ਗਈ ਜੋ ਸਰਬੱਤ ਦਾ ਮੰਗ ਲਿਆ। ਤੇ ਭਰਾਵੋ ਜਿੱਡੀ ਕਿਰਪਾ ਮਹਾਰਾਜ ਨੇ ਕੀਤੀ ਆ, ਮੈਨੂੰ ਮੇਰਾ ਜਿੰਨੀ ਉਮਰ ਮੇਰੀ ਇੰਨੀ ਉਮਰ ਦਾ ਕੋਈ ਹੋਰ ਬੰਦਾ ਹੁੰਦਾ ਤੇ ਸਾਰੇ ਹਲਕੇ ਨੂੰ ਇਹਨਾਂ ਇੱਕ ਦੂਜੇ ਨਾਲ ਲੜਾ ਲੜਾ ਮਾਰ ਦੇਣਾ। ਹੋ ਜਾਣੀ ਗੱਲ ਕਿ ਨਹੀਂ?
ਇਹ ਅਜੇ ਵੱਡੀ ਉਮਰ ਦੇ ਆ, ਮੇਰੇ ਨਾਲੋਂ ਦੋਵੇਂ ਹੀ ਵੱਡੀ ਉਮਰ ਦੇ ਆ, ਪਰ ਇਹਨਾਂ ਕਸਰ ਨਹੀਂ ਛੱਡੀ। ਹੁੰਦੇ ਰਹੇ ਝੂਠੇ ਪਰਚੇ 22 ਤੋਂ ਪਹਿਲਾਂ ਕਿ ਨਹੀਂ? ਭੱਜੇ ਫਿਰਦੇ ਰਹੇ ਨਾ ਲੋਕ, ਘਰੋਂ ਬੇਘਰ ਹੁੰਦੇ ਰਹੇ। ਨਿੱਕੇ ਨਿੱਕੇ ਪਿੰਡਾਂ 'ਚ 30 30 40 40 ਪਰਚੇ ਹੁੰਦੇ ਰਹੇ ਆ। ਤੇ ਸਾਧ ਸੰਗਤ, ਨਾ ਆਪਾਂ ਕਿਸੇ ਨਾਲ ਧੱਕਾ ਕੀਤਾ, ਨਾ ਕਰਨਾ। ਜਿਹੜੀ ਲਾਈਨ ਤੇ ਆਪਾਂ ਚੱਲੇ, ਉਸੇ ਲਾਈਨ ਤੇ ਚੱਲਦੇ ਰਹਿਣਾ। ਸਾਨੂੰ ਤੁਹਾਡੇ ਨਾਲ ਪਿਆਰ ਆ, ਤੁਹਾਡੇ ਨਾਲ ਸਾਡੀਆਂ ਸਾਂਝਾਂ ਨੇ, ਤੁਹਾਡੇ ਬਜ਼ੁਰਗਾਂ ਨਾਲ ਸਾਡੇ ਬਜ਼ੁਰਗਾਂ ਦੀਆਂ ਸਾਂਝਾਂ ਸੀ। ਤੇ ਆਪਣੀ ਤੇ ਇੰਨੀ ਕੁ ਸੋਚ ਹੈ ਗਾਂਹ ਮੇਰੇ ਬੱਚਿਆਂ ਦੀਆਂ, ਪੁੱਤ ਪੋਤਰਿਆਂ ਦੀਆਂ। ਸਿਆਸਤ ਵੱਖਰੀ ਚੀਜ਼ ਆ, ਵੋਟਾਂ ਵੱਖਰੀ ਚੀਜ਼ ਆ। ਆਪਣੀਆਂ ਇੱਕ ਦੂਜੇ ਨਾਲ ਸਾਂਝਾਂ ਹੋਣ ਤੇ ਇੱਕ ਦੂਜੇ ਨਾਲ ਪਿਆਰ ਹੋਵੇ, ਇੱਕ ਦੂਜੇ ਦੇ ਆਪਾਂ ਖਿੜੇ ਮੱਥੇ ਮੱਥੇ ਲੱਗੀਏ। ਤੇ ਸਾਧ ਸੰਗਤ, ਬਸ ਇਹੋ ਬੇਨਤੀ ਕਰਨੀ ਆ ਵੀ ਜਿਹੜਾ ਕੋਈ ਸਮਗਲਰ ਆ, ਉਹਦੀ ਆਪਾਂ ਨਾ ਆਪ ਜ਼ਮਾਨਤ ਕਰਾਉਣੀ ਆ, ਨਾ ਕਿਸੇ ਨੂੰ ਕਰਾਉਣ ਦੇਣੀ। ਮੈਂ ਹੁਣ ਬੇਨਤੀ ਕਰੂੰਗਾ ਵੀ ਆਪਾਂ ਸਾਰਿਆਂ ਨੇ ਉੱਠ ਕੇ ਖੜਨਾ ਤੇ ਆਪਾਂ ਇੱਕ ਸਹੁੰ ਚੁੱਕਣੀ ਆ, ਹੱਥ ਅੱਗੇ ਕਰਕੇ। ਮੈਂ ਆਪਦਾ ਨਾਂ ਲੈ ਕੇ ਬੋਲੂੰਗਾ, ਤੁਸੀਂ ਆਪੋ ਆਪਣਾ ਨਾਂ ਲੈ ਕੇ ਬੋਲਣਾ ਤੇ ਸਾਰਿਆਂ ਨੇ ਉੱਚੀ ਆਵਾਜ਼ 'ਚ ਬੋਲਣਾ। ਤਿੰਨ ਤਿੰਨ ਚਾਰ ਚਾਰ ਅੱਖਰ ਮੈਂ ਬੋਲੂੰਗਾ, ਨਾਲ ਉਵੇਂ ਹੀ ਤਿੰਨ ਤਿੰਨ ਚਾਰ ਚਾਰ ਅੱਖਰ ਮੇਰੇ ਭਰਾਵਾਂ, ਮੇਰੀਆਂ ਭੈਣਾਂ ਨੇ ਬੋਲਣੇ ਆ ਤੇ ਪੂਰੀ ਉੱਚੀ ਆਵਾਜ਼ 'ਚ ਅੱਗੋਂ ਆਵਾਜ਼ ਦੇਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਲਜੀਤ ਸਿੰਘ ਭੁੱਲਰ, ਇੱਕ ਵਿਲੇਜ ਡਿਫੈਂਸ ਕਮੇਟੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ, ਆਪਣੇ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ ਵਾਰਡ ਵਿੱਚ ਕਿਸੇ ਕਿਸਮ ਦਾ ਨਸ਼ਾ ਨਹੀਂ ਵਿਕਣ ਦਿਆਂਗਾ। ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਾਰਡ ਵਿੱਚ ਵੜਨ ਨਹੀਂ ਦੇਵਾਂਗਾ।
ਵੜਨ ਨਹੀਂ ਦੇਵਾਂਗਾ।
ਮੇਰੇ ਪਿੰਡ ਵਾਰਡ ਵਿੱਚ ਜੋ ਨਸ਼ਾ ਕਰਦੇ ਹਨ,
ਮੇਰੇ ਪਿੰਡ ਵਾਰਡ ਵਿੱਚ ਜੋ ਨਸ਼ਾ ਕਰਦੇ ਹਨ,
ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ
ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ
ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ।
ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗਾ।
ਮੈਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਦੇਵਾਂਗਾ।
ਮੈਂ ਕਿਸੇ ਨਸ਼ਾ ਤਸਕਰ ਦੀ ਖੁਦ ਜ਼ਮਾਨਤ ਨਹੀਂ ਦੇਵਾਂਗਾ।
ਅਤੇ ਪਿੰਡ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਨਾ ਜ਼ਮਾਨਤ ਦੇਣ ਲਈ ਸਮਝਾਵਾਂਗਾ।
ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਇਹਨਾਂ ਦੀ
ਨਾ ਜ਼ਮਾਨਤ ਦੇਣ ਲਈ ਸਮਝਾਵਾਂਗਾ।
ਸਮਝਾਵਾਂਗਾ।
ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ
ਸਾਰੇ ਪਿੰਡ ਵਾਰਡ ਦੇ ਲੋਕਾਂ ਨਾਲ ਮਿਲ ਕੇ
ਪਿੰਡ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ।
ਪਿੰਡ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ। ਆਮ ਆਦਮੀ ਪਾਰਟੀ
ਜਿੰਦਾਬਾਦ।